ਪੰਜਾਬ ਦੇ ਕਈ ਇਲਾਕੇ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉੱਥੇ ropar ਜ਼ਿਲ੍ਹੇ ਦੇ ਵਿੱਚ ਵੀ ਗੰਭੀਰ ਤੌਰ ਤੇ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰਿਆਣਾ ਦੇ ਮੁੱਖ ਮੰਤਰੀ nayab saini ਦੇ ਵੱਲੋਂ 15 ਟਰੱਕ ਰਾਸ਼ਨ ਸਮੱਗਰੀ ropar ਭੇਜੀ ਗਈ ਹੈ। ਦਰਅਸਲ ਜਾਣਕਾਰੀ ropar ਦੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਦੇ ਵੱਲੋਂ ਮੁੱਖ ਮੰਤਰੀ ਨੂੰ ਦਿੱਤੀ ਗਈ ਸੀ। ਇਸ ਤੇ ਕਾਰਵਾਈ ਕਰਦਿਆਂ ਹੋਇਆਂ ਸੈਣੀ ਦੇ ਵੱਲੋਂ ਜ਼ਰੂਰਤ ਦਾ ਸਮਾਨ ਭੇਜਿਆ ਗਿਆ। ਬੀਜੇਪੀ ਯੂਥ ਪ੍ਰਧਾਨ ਅਜੀਤ ਕਾਬੜਵਾਲ ਨੇ ਦੱਸਿਆ ਕਿ ਸਮਾਨ ਦੀਆਂ ਕਿੱਟਾਂ ਤਿਆਰ ਕਰਕੇ ਹੜ੍ਹ ਪੀੜਤ ਪਰਿਵਾਰਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਕਿੱਟਾਂ ਦੇ ਵਿੱਚ ਮੋਮਬੱਤੀ ਤੋਂ ਲੈ ਕੇ ਘਰੇਲੂ ਵਰਤੋਂ ਵਾਲੀਆਂ ਸਭ ਚੀਜ਼ਾਂ ਸ਼ਾਮਲ ਕੀਤੀਆਂ ਗਈਆਂ ਨੇ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜੋ ਸਥਿਤੀ ਹੈ ਜੀ, ਉਹ ਕਾਫੀ ਨਾਜ਼ੁਕ ਬਣੀ ਹੋਈ ਹੈ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਆਪਣੇ ਆਪਣੇ ਪੱਧਰ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਮਦਦ ਲਈ ਲੱਗੀਆਂ ਹੋਈਆਂ ਸੀ ਤੇ ਸਾਡੀ ਸੰਸਥਾ ਇਨਸਾਨੀਅਤ ਪਹਿਲਾਂ ਵੀ ਲੋਕਾਂ ਦੇ ਲਈ ਦਿਨ ਰਾਤ ਪਹਿਲੇ ਦਿਨ ਤੋਂ ਹੀ ਲੱਗੀ ਹੋਈ ਸੀ। ਤੇ ਸਰਦਾਰ ਅਜੇਵੀਰ ਸਿੰਘ ਲਾਲਪੁਰਾ ਜੀ ਨੇ ਜੋ ਲੋਕਾਂ ਦੇ ਲਈ ਤਰਪਾਲਾਂ, ਰਾਸ਼ਨ ਤੇ ਹੋਰ ਸਮਾਨ ਵੰਡ ਰਹੇ ਸੀ ਤੇ ਉਹਨਾਂ ਨੇ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਜੀ ਨੂੰ ਅਪੀਲ ਕੀਤੀ ਵੀ ਪੰਜਾਬ ਦੇ ਵਿੱਚ ਸਾਡੇ ropar ਜ਼ਿਲ੍ਹੇ ਲਈ ਖਾਸ ਕਰ ਵੀ ਜੋ ਜੋ ਨੁਕਸਾਨ ਪੰਜਾਬ ਦੇ ਵਿੱਚ ਹੋਇਆ, ਆਪਾਂ ਉਹਦੇ ਲਈ ਮਦਦ ਕਰੀਏ। ਤੇ nayab saini ਜੀ ਨੇ ਪਹਿਲਾਂ ਵੀ 5 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਭੇਜਿਆ, ਇਸ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹਦੇ ਨਾਲ ਹੀ ਧੰਨਵਾਦ ਕਰਦੇ ਹਾਂ ਰੇਖਾ ਗੁਪਤਾ ਜੀ, ਮੁੱਖ ਮੰਤਰੀ ਦਿੱਲੀ ਦਾ ਜੀ, ਉਹਨਾਂ ਨੇ ਵੀ ਕੱਲ੍ਹ 5 ਕਰੋੜ ਰੁਪਇਆ ਪੰਜਾਬ ਦੇ ਵਿੱਚ ਰਾਹਤ ਕਾਰਜਾਂ ਦੇ ਲਈ ਭੇਜਿਆ। ਤੇ ਇਸੇ ਕੜੀ ਦੇ ਤਹਿਤ ਨਾਇਬ ਸਿੰਘ ਸੈਣੀ ਜੀ ਨੇ ਅੱਜ ਲਗਭਗ 15 ਦੇ ਕਰੀਬ ਟਰੱਕ ਹਰਿਆਣੇ ਤੋਂ ਭੇਜੇ ਆ ropar ਜ਼ਿਲ੍ਹੇ ਦੇ ਲਈ, ਤਾਂ ਜੋ ਲੋਕਾਂ ਨੂੰ ਆਪਾਂ ਜਿੰਨੀ ਕੁ ਮਦਦ ਲੋਕਾਂ ਦੀ ਆਪਣੇ ਤੌਰ ਤੇ ਕਰ ਸਕਦੇ ਹਾਂ, ਉਹ ਕਰ ਸਕੀਏ। ਤੇ ਇਸੇ ਲੜੀ ਦੇ ਤਹਿਤ ਰਾਸ਼ਨ, ਆਪਣਾ ਖਾਦ, ਮਟੀਰੀਅਲ ਜਿੰਨਾ ਵੀ ਆ, ਤੁਸੀਂ ਦੇਖ ਸਕਦੇ ਹੋ ਵੀ ਟਰੱਕ ਤੇ ਟਰੱਕ ਭਰ ਕੇ ਆਏ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਨਾਇਬ ਸਿੰਘ ਸੈਣੀ ਜੀ ਦਾ ਵੀ ਉਹਨਾਂ ਨੇ ਸਾਡੇ ਲੋਕਾਂ ਦੀ ਬਾਂਹ ਫੜੀ ਹੈ।
ਪੰਜਾਬ ਅੱਜ ਕਿਹਨਾਂ ਹਾਲਾਤਾਂ 'ਚ ਗੁਜ਼ਰ ਰਿਹਾ ਹੈ। ਹੜ੍ਹਾਂ ਤੋਂ ਸਾਡੇ ਬਹੁਤ ਵੱਡੀ ਗਿਣਤੀ 'ਚ ਪਿੰਡ ਪ੍ਰਭਾਵਿਤ ਹੋਏ ਹੈ। ਲੋਕ ਘਰਾਂ ਤੋਂ ਬੇਘਰ ਹੋ ਗਏ ਹੈ। ਜ਼ਮੀਨਾਂ ਦੇ ਵਿੱਚੋਂ ਜਿਹੜਾ ਹੈਗਾ, ਜਿਹੜੀ ਫਸਲ ਹੈ, ਉਹ ਵੀ ਬਰਬਾਦ ਹੋਈ ਹੈ। ਤੇ ਅੱਜ ਦੀ ਇਸ ਜਿਹੜੀ ਔਖੀ ਘੜੀ ਦੇ ਵਿੱਚ ਜਿੰਨੀ ਵੀ ਸਮਾਜ ਸੇਵੀ ਸੰਸਥਾਵਾਂ ਹੈ, ਉਹ ਆਪਣਾ ਪੂਰਾ ਹਿੰਮਤ ਨਾਲ, ਪੂਰਾ ਉਤਸ਼ਾਹ ਨਾਲ ਕੰਮ ਕਰ ਰਹੀ ਹੈ। ਇਸੇ ਕੜੀ ਦੇ ਵਿੱਚ ਸਾਡੇ ਨਾਇਬ ਸਿੰਘ ਸੈਣੀ ਹੈ, ਹਰਿਆਣੇ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਆਪਣਾ ਵੱਡਾ ਯੋਗਦਾਨ ਪਾਇਆ। ਜਿਸ ਤਰ੍ਹਾਂ ਪਹਿਲਾਂ ਤੋਂ ਦੱਸਿਆ ਹੈ ਵੀ 5 ਕਰੋੜ ਰੁਪਏ ਉਹਨਾਂ ਨੇ ਪਹਿਲਾਂ ਭੇਜਿਆ ਪੰਜਾਬ ਨੂੰ, ਅੱਜ ਵੀ 15 ਦੀ ਗਿਣਤੀ ਦੇ ਜਿਹੜੇ ਵੱਡੇ ਟਰੱਕ ਉਹਨਾਂ ਨੇ ਰਾਸ਼ਨ ਸਮੱਗਰੀ ਦੇ ਭੇਜੇ ਹੈ। ਤੇ ਇਹ ਵੀ ਕਹਿਣਾ ਮੈਂ ਠੀਕ ਸਮਝਦਾ ਵੀ ਇਹ ਜਿਹੜਾ ਹੈਗਾ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਹੈ ਤੇ ਉਹਨਾਂ ਦੀ ਸੋਚ, ਇਸ ਪਾਰਟੀ ਦੀ ਸੋਚ ਕਰਕੇ ਜਿਹੜਾ ਹੈਗਾ ਇਹ ਵੱਡੀ ਗਿਣਤੀ ਜਿਹੜੀ ਹੈਗੀ ਰਾਹਤ ਸਮੱਗਰੀ ਆਉਂਦੀ ਹੈ। ਇਸ ਤਰ੍ਹਾਂ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਹੈ, ਉਹਨਾਂ ਨੇ ਵੀ ਰਾਸ਼ਨ ਭੇਜਿਆ ਹੈ। ਤੇ ਇਹ ਸਾਡੇ ਉਸ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੋਈ ਹੈ ਉਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ajaybir ਸਿੰਘ ਜੀ lalpura ਜੀ ਨੇ ਆਪ ਪਿੰਡ-ਪਿੰਡ ਜਾ ਕੇ ਆਪਣੀ ਟੀਮ ਨੂੰ ਨਾਲ ਲੈ ਕੇ ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਦਿੱਤੀ ਹੈ, ਉਹਦੇ ਨਾਲ ਫੌਰੀ ਜਿਹੜੀ ਹੈਗੀ ਰਾਹਤ ਦੀ ਲੋੜ ਸੀ, ਉਹ ਪੂਰੀ ਹੋਈ ਹੈ। ਤੇ ਇਸੇ ਤਰ੍ਹਾਂ ਹੀ ਸਾਡੇ ਪਾਰਟੀ ਦੇ ਵਰਕਰ, ਬੀਜੇਪੀ ਦੇ ਵਰਕਰ ਜਿਹੜੇ ਹੈਗੇ ਹੈ, ਇਹ ਤਤਪਰ ਹੈ ਤੇ ਹਰ ਟਾਈਮ ਜਿਹੜੇ ਹੈਗੇ ਸੇਵਾ ਦੇ ਲਈ ਤਿਆਰ ਹੈ। ਪਿੰਡ-ਪਿੰਡ ਜਾ ਕੇ ਲੋਕਾਂ ਦੀ ਖਬਰਸਾਰ ਲੈ ਰਹੇ ਹੈ ਤੇ ਉਹਨਾਂ ਦੇ ਦੁੱਖ 'ਚ ਭਾਈਵਾਲ ਬਣ ਰਹੇ ਹੈ। ਇੰਨੇ ਕਹਿੰਦਾ। ਧੰਨਵਾਦ।